ਸਤਿਕਾਰਯੋਗ ਸੰਗਤ ਜੀ, ਜਿਸ ਤਰ੍ਹਾਂ ਬਾਈ ਅਮਨਦੀਪ ਸਿੰਘ ਨੇ ਚੰਡੀਗੜ੍ਹ ਵਾਲੀ ਵੀਡੀਓ, ਸਤੀਸ਼ ਜੋ ਐਨ ਜੀ ਓ ਵਰਕਰ ਹੈ, ਉਸ ਦੀ ਵੀਡੀਓ ਕਿਰਪਾ ਬਾਬੇ ਨਾਨਕ ਦੀ ਸੰਸਥਾ ਵਿੱਚ ਐਡ ਕੀਤੀ ਹੈ, ਸ਼ੇਅਰ ਕੀਤੀ ਹੈ। ਇਹ ਵੀਡੀਓ ਸਰਬੱਤ ਦੇ ਭਲੇ ਵਾਸਤੇ ਹੈ। ਬੇਨਤੀ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਜੀ, ਤਾਂ ਜੋ ਸਭ ਦਾ ਭਲਾ ਹੋ ਸਕੇ। ਜਿਸ ਨੂੰ ਵੀ ਕੋਈ ਲੰਮੇ ਸਮੇਂ ਤੋਂ ਬਿਮਾਰੀ ਲੱਗੀ ਹੋਈ ਹੈ ਜਾਂ ਬਿਮਾਰ ਹੈ, ਉਹ ਪੀ ਜੀ ਆਈ ਚੰਡੀਗੜ੍ਹ ਵਿਖੇ ਜਾ ਕੇ ਆਪਣਾ ਇਲਾਜ ਕਰਵਾ ਸਕੇ। ਇਹ ਬੇਨਤੀ ਕਿਰਪਾ ਬਾਬੇ ਨਾਨਕ ਦੀ ਸੰਸਥਾ ਵੱਲੋਂ ਅਤੇ ਸੇਵਾਦਾਰ ਜਸਵੀਰ ਉੱਭਾਵਾਲ ਵੱਲੋਂ ਮਨਜ਼ੂਰ ਕਰਨੀ ਜੀ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।